ਤਲਵੰਡੀ ਸਾਬੋ ਵਿੱਚ ਸ਼ਰੇਆਮ ਘੁੰਮਦੇ ਸੂਰ ਫੈਲਾ ਸਕਦੇ ਨੇ ਭਿਆਨਕ ਬਿਮਾਰੀ, ਪ੍ਰਸ਼ਾਸਨ ਵੱਲੋਂ ਸੂਰ ਪਾਲਕਾਂ ਨੂੰ ਨਹੀਂ ਕੀਤੀ ਜਾ ਰਹੀ ਕੋਈ ਹਦਾਇਤ। ਉਧਰ ਤਲਵੰਡੀ ਸਾਬੋ ਤੋਂ ਸਾਡੇ ਪੱਤਰਕਾਰ ਧਰਮਿੰਦਰ ਘਾਰੂ ਦੀ ਵਿਸ਼ੇਸ਼ ਰਿਪੋਰਟ ਅਨੁਸਾਰ ਕਿ ਅਫਰੀਕੀ ਸਵਾਈਨ ਬੁਖਾਰ ਹੁਣ ਭਾਰਤ ਵਿੱਚ ਵੀ ਪ੍ਰਵੇਸ਼ ਕਰ ਗਿਆ ਹੈ, ਜਿਸ ਦਾ ਪਤਾ ਕੇਰਲ ਦੇ ਤਸੂਰ ਜ਼ਿਲ੍ਹੇ 'ਚ ਪੈਂਦੇ ਪਿੰਡ ਵਿੱਚ ਇਸ ਦਾ ਕਰੋਪ ਪਾਇਆ ਗਿਆ। ਉਧਰ ਇਸ ਦੀ ਵਿਸ਼ੇਸ਼ ਜਾਣਕਾਰੀ ਰੱਖਣ ਵਾਲੇ ਮਾਹਰਾਂ ਦਾ ਮੰਨਣਾ ਕਿ ਅਫਰੀਕਨ ਸਵਾਈਨ ਬੁਖਾਰ ਇੱਕ ਬਹੁਤ ਹੀ ਛੂਤ ਅਤੇ ਘਾਤਕ ਸਵਾਈਨ ਬਿਮਾਰੀ ਹੈ, ਜੋ ਸ਼ਰੇਆਮ ਪਿੰਡਾਂ ਅਤੇ ਸ਼ਹਿਰਾਂ ਵਿੱਚ ਘੁੰਮਦੇ ਸੂਰਾਂ ਨੂੰ ਜਲਦੀ ਪ੍ਰਭਾਵਿਤ ਕਰਦੀ ਹੈ ਤੇ ਇਹਨਾਂ ਤੋਂ ਜਲਦੀ ਆਮ ਇਨਸਾਨਾਂ ਨੂੰ ਵੀ ਲੱਗ ਸਕਦੀ ਹੈ। ਇੱਥੇ ਇਸ ਗੱਲ ਦਾ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਇਸ ਬਿਮਾਰੀ ਦੇ ਚਲਦਿਆਂ ਕੇਂਦਰ ਸਰਕਾਰ ਨੇ ਸੂਰਾਂ ਦੇ ਮਾਸ ਦੀ ਢੋਆ ਢੁਆਈ, ਅਜਿਹੇ ਫਾਰਮਾਂ ਦਾ ਸੰਚਾਲਨ ਤੇ ਸੂਰਾਂ ਦੀ ਤੇ ਇਹਨਾਂ ਦੀ ਫੀਡ ਦੀ ਢੋਆ ਢੁਆਈ ਮੁਕੰਮਲ ਬਲਾਕ ਕਰ ਦਿੱਤੀ ਗਈ ਹੈ। ਉਧਰ ਤਲਵੰਡੀ ਸਾਬੋ ਦੇ ਵਾਰਡ ਨੰਬਰ 6 ਵਿੱਚ ਰਹਿਣ ਵਾਲੇ ਕੁਝ ਵਸਿੰਦਿਆਂ ਦੀ ਸਥਾਨਕ ਪ੍ਰਸ਼ਾਸਨ ਅਤੇ ਪੇਂਡੂ ਵਿਕਾਸ ਅਫਸਰ ਤੇ ਸੰਬੰਧਿਤ ਵੈਟਰਨਰੀ ਅਫਸਰਾਂ ਨੂੰ ਪੁਰਜ਼ੋਰ ਅਪੀਲ ਕੀਤੀ ਕਿ ਸਾਡੇ ਵਾਰਡ ਵਿੱਚ ਸਾਂਝੀਆਂ ਥਾਵਾਂ 'ਚ ਸ਼ਰੇਆਮ ਫਿਰਦੇ ਇਹਨਾਂ ਸੂਰਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣ ਦੇ ਨਾਲ-ਨਾਲ ਤਲਵੰਡੀ ਸਾਬੋ ਦੇ ਸਮੁੱਚੇ ਸ਼ਹਿਰ ਵਿੱਚ ਇਸ ਵਾਇਰਸ ਨੂੰ ਫੈਲਣ ਤੋਂ ਰੋਕਣ ਲਈ ਤੁਰੰਤ ਲੋੜੀਂਦੇ ਕਦਮ ਚੁੱਕਣੇ ਚਾਹੀਦੇ ਹਨ। ਉਧਰ ਚੱਲ ਰਹੀ ਵੀਡੀਓ ਵਿੱਚ ਤੁਸੀਂ ਖੁਦ ਆਪ ਵੀ ਦੇਖ ਸਕਦੇ ਹੋ ਕਿ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਧਰਤੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਾਰਡ ਨੰਬਰ 6 'ਚ ਬਣੀ ਪਾਰਕ ਦੇ ਬਿਲਕੁਲ ਘਰਾਂ ਵਿੱਚ ਲਾਈਆਂ ਗਈਆਂ ਨਜਾਇਜ਼ ਰੂੜੀਆਂ ਵਿੱਚ ਗੰਦਗੀ ਫੈਲਾ ਰਹੇ ਸੂਰ ਦਿਖਾਈ ਦੇ ਰਹੇ ਹਨ।